ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਿਰਫ ਇੱਕ ਵਾਰ ਹੀ ਇਹ ਦੋ ਪਾਠ ਕੀਤੇ ਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ ਕਿ 4 ਘੰਟੇ ਬਾਅਦ ਹੀ ਜਿਹੜਾ ਕਾਰਜ ਸੀ ਉਹ ਪੂਰਾ ਹੋ ਗਿਆ। ਤੇ ਨਾਲ ਹੀ ਮੈਂ ਤੁਹਾਡੇ ਇਹ ਵੀ ਸ਼ੇਅਰ ਕਰੂੰਗੀ ਵੀ ਇਹ ਪਾਠ ਕਿਸ ਵਿਧੀ ਨਾਲ ਕੀਤਾ ਤੇ ਕਿਹੜਾ ਪਾਠ ਕੀਤਾ, ਕਿਸ ਸਮੇਂ ਕੀਤਾ, ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਸ gurbani ਦੇ ਬਾਰੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਪਰਮਾਤਮਾ ਦੀ ਐਸੀ ਮਿਹਰ ਹੈ, ਐਸੀ ਕਿਰਪਾ ਕਿ ਗੁਰੂ ਸਾਹਿਬ ਜੀ ਸਾਡੇ ਪਰਿਵਾਰ ਤੋਂ ਵੀ ਇਸ gurbani ਦੀ ਸੇਵਾ ਲੈਂਦੇ ਨੇ ਤੇ ਪਰਮਾਤਮਾ ਦੀ ਐਸੀ ਮਿਹਰ ਹੈ, ਕਈ ਵਾਰੀ ਕੋਈ ਕੰਮ ਜਦੋਂ ਸਾਨੂੰ ਐ ਲੱਗਦਾ ਨਾ ਵੀ ਆਹ ਕੰਮ ਰੁਕ ਗਿਆ ਜਾਂ ਸਾਨੂੰ ਇਹ ਲੱਗਦਾ ਵੀ ਅੱਗੇ ਜਾ ਕੇ ਸ਼ਾਇਦ ਕੁਝ ਪ੍ਰੋਬਲਮ ਆ ਸਕਦੀ ਆ, ਤਾਂ ਐਨ ਟਾਈਮ ਤੇ ਪਰਮਾਤਮਾ ਇੱਕ ਐਸੀ ਮਿਹਰ ਕਰਦੇ ਆ ਕਿ ਸਾਨੂੰ ਸਮਝ ਹੀ ਨਹੀਂ ਆਉਂਦਾ ਵੀ ਕਿਵੇਂ ਉਹ ਸਾਰੀ ਸਿਚੁਏਸ਼ਨ, ਕਿਵੇਂ ਉਹ ਸਾਰੇ ਹਾਲਾਤ ਜਿਹੜੇ ਆ ਸੁਲਝ ਜਾਂਦੇ ਆ। ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਕੀ ਆ? ਵਿਸ਼ਵਾਸ ਤੇ ਭਾਵਨਾ। ਜਿਹੜਾ ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪਣੇ ਆਪ ਤੇ ਵਿਸ਼ਵਾਸ ਇੰਨਾ ਬਣਾਇਆ ਨਾ, ਉਹ ਇੰਨਾ ਕੁ ਪਰਮਾਤਮਾ ਨੇ ਪੱਕਾ ਕਰਤਾ ਹੈ ਕਿ ਉਹਨਾਂ ਤੋਂ ਬਿਨਾਂ ਕਿਸੇ ਹੋਰ ਤੇ ਯਕੀਨ ਹੀ ਨਹੀਂ ਹੈ। ਸੋ ਨਾਲ ਹੀ ਮੈਂ ਤੁਹਾਡੇ ਇੱਕ ਸੱਚੀ ਘਟਨਾ ਸ਼ੇਅਰ ਕਰਦੀ ਹਾਂ, ਜਿਨ੍ਹਾਂ ਦੇ ਪਰਿਵਾਰ ਨੇ ਇਸ gurbani ਨੂੰ ਜਪਿਆ ਤੇ ਇਸ gurbani ਨੂੰ ਜਪਣ ਤੋਂ 4 ਘੰਟੇ ਬਾਅਦ ਹੀ ਪਰਮਾਤਮਾ ਨੇ ਉਹਨਾਂ ਦੇ ਕਾਰਜ ਜਿਹੜੇ ਆ ਉਹ ਸਵਾਰ ਦਿੱਤੇ। ਹੋ ਸਕਦਾ ਤੁਸੀਂ ਇਹ ਘਟਨਾ ਸੁਣੀ ਵੀ ਹੋਵੇ ਤੇ ਇਹ ਘਟਨਾ ਬਾਹਰ ਦੇ ਮੁਲਕ ਦੀ ਹੈ। ਉੱਥੇ ਦੇ ਪਰਿਵਾਰ ਨੇ ਆਪਣੀ ਬੇਟੀ ਦਾ ਵਿਆਹ ਕਰਨਾ ਸੀ ਤੇ ਬੇਟੀ ਦੇ ਵਿਆਹ ਵਾਸਤੇ ਸਾਰਾ ਜਾਣੀ ਕਿ ਆਪਾਂ ਕਹਿੰਦੇ ਪੱਕ ਠੱਕ ਹੋ ਚੁੱਕੀ ਸੀ ਤੇ ਜਿਵੇਂ ਆਪਾਂ ਬਾਕੀ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਵੀ ਕੀ ਕੀ ਰਸਮ ਕਰਨੀ ਹੈ, ਕਿੱਦਾਂ ਪ੍ਰੋਗਰਾਮ ਕਰਨਾ, ਕਿੱਥੇ ਕਰਨਾ, ਪਰਿਵਾਰਾਂ ਦੇ ਵਿੱਚ ਉਹ ਗੱਲਬਾਤ ਚੱਲ ਰਹੀ ਸੀ। ਤਾਂ ਜਿਹੜੇ ਬੇਟੇ ਦਾ ਜਿਹੜਾ ਲੜਕਾ ਸੀ, ਉਹਦਾ ਜਿਹੜਾ ਪਰਿਵਾਰ ਸੀ, ਉਹਨਾਂ ਨੇ ਸ਼ਰਤ ਰੱਖੀ ਲੜਕੀ ਦੇ ਪਰਿਵਾਰ ਦੇ ਅੱਗੇ ਵੀ ਜਦੋਂ ਬਰਾਤ ਆਊਗੀ ਨਾ, ਤਾਂ ਜਦੋਂ ਤੁਸੀਂ ਜਿਹੜਾ ਭੋਜਨ ਤਿਆਰ ਕਰਨਾ ਹੈ, ਖਾਣਾ ਜਿਹੜਾ ਖਵਾਉਣਾ ਹੈ ਬਰਾਤ ਨੂੰ, ਉਹਦੇ ਵਿੱਚ ਮੀਟ ਜ਼ਰੂਰ ਹੋਣਾ ਚਾਹੀਦਾ। ਤੇ ਜਿਹੜਾ ਲੜਕੀ ਦਾ ਪਰਿਵਾਰ ਸੀ ਉਹ ਜਾਣੀ ਆਪਾਂ ਇਹ ਕਹਿ ਸਕਦੇ ਹਾਂ ਵੀ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਦਾ ਸੀ ਤੇ ਉਹ ਪਾਠ ਹਾਲਾਂਕਿ ਉਹ ਇੰਨਾ ਜ਼ਿਆਦਾ ਨਹੀਂ ਸੀ ਕਰਦੇ ਕਿਉਂਕਿ ਬਾਹਰਲੇ ਮੁਲਕਾਂ 'ਚ ਆਪਾਂ ਨੂੰ ਪਤਾ ਹੈ ਵੀ ਬਹੁਤ ਲੋਕ ਬਿਜ਼ੀ ਰਹਿੰਦੇ ਨੇ, ਤੇ ਪਰ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮੰਨਦੇ ਸੀ ਵੀ ਜਿਹੜੀ ਜੀਵਾਂ ਦੀ ਹੱਤਿਆ ਕਰਨੀ ਹੈ ਸਹੀ ਨਹੀਂ ਹੈ, ਵੀ ਗੁਰੂ ਸਾਹਿਬ ਜੀ ਨੇ ਸਾਨੂੰ ਇਸ ਦੀ ਪਰਮਿਸ਼ਨ ਨਹੀਂ ਦਿੱਤੀ ਤੇ ਉਹ ਚਾਹੁੰਦੇ ਵੀ ਨਹੀਂ ਸੀ ਵੀ ਅਸੀਂ ਮੀਟ ਬਣਾਈਏ। ਪਰ ਦੂਜੇ ਪਾਸੇ ਪਰਿਵਾਰ ਚੰਗਾ ਸੀ, ਜਿੱਦਾਂ ਦਾ ਮਤਲਬ ਕਿ ਚਾਹੁੰਦੇ ਸੀ ਫੈਮਿਲੀ ਮਿਲੇ ਬੇਟੀ ਨੂੰ, ਉੱਦਾਂ ਦੀ ਫੈਮਿਲੀ ਸੀਗੀ, ਇੱਕ ਚੰਗਾ ਕਾਰੋਬਾਰ ਸੀ ਤੇ ਵੀ ਉਹਨਾਂ ਨੂੰ ਇਹ ਸੀ ਵੀ ਸਾਡੀ ਬੱਚੀ ਸੁਖੀ ਰਹੇਗੀ। ਪਰ ਦੂਜੀ ਚਿੰਤਾ ਇਹ ਵੀ ਸੀ ਕਿ ਅਸੀਂ ਮੀਟ ਨਹੀਂ ਬਣਾਉਣਾ ਚਾਹੁੰਦੇ। ਤਾਂ ਉਹਨਾਂ ਨੇ ਇੱਕ ਵਾਰੀ ਇਸੇ ਮੁੱਦੇ ਨੂੰ ਲੈ ਕੇ ਫਿਰ ਮਹਾਂਪੁਰਸ਼ਾਂ ਨੂੰ ਫੋਨ ਕੀਤਾ, ਪੁੱਛਿਆ ਕਿ ਮਹਾਂਪੁਰਸ਼ ਜੀ, ਇੱਦਾਂ ਕਰਕੇ ਸਾਡੀ ਬੇਟੀ ਦਾ ਵਿਆਹ ਹੈ, ਵੀ ਤੁਹਾਡਾ ਨੰਬਰ ਸਾਨੂੰ ਸਾਡੇ ਇੱਕ ਰਿਸ਼ਤੇਦਾਰ ਤੋਂ ਮਿਲਿਆ ਤੇ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ ਰਾਹ ਦਿਖਾ ਸਕਦੇ ਹੋ, ਵੀ ਇੱਕ ਛੋਟੀ ਜਿਹੀ ਵੀ ਦਿੱਕਤ ਆ ਗਈ ਹੈ, ਵੀ ਬਾਕੀ ਸਭ ਕੁਝ ਠੀਕ ਹੈ ਤੇ ਅਸੀਂ ਚਾਹੁੰਦੇ ਵੀ ਹਾਂ ਸਾਡੀ ਬੇਟੀ ਦਾ ਵਿਆਹ ਉਸੇ ਪਰਿਵਾਰ ਦੇ ਵਿੱਚ ਹੋਵੇ, ਕਿਉਂਕਿ ਪਰਿਵਾਰ ਸਾਡੇ ਨਾਲੋਂ ਪੈਸੇ ਵਿੱਚ ਵੀ ਤਕੜਾ ਹੈ, ਵੈਸੇ ਵੀ ਆਪਾਂ ਕਹਿੰਦੇ ਹਾਂ ਵੀ ਇੱਕ ਚੰਗਾ ਪਰਿਵਾਰ ਹੈ, ਪਰ ਦਿੱਕਤ ਸਿਰਫ ਇਹ ਹੈ ਵੀ ਉਹਨਾਂ ਦੀ ਡਿਮਾਂਡ ਇਹ ਹੈ ਵੀ ਜਿਹੜੀ ਸਾਡੀ ਬਰਾਤ ਆਵੇ ਉਹਨਾਂ ਦਾ ਜਿਹੜਾ ਸਵਾਗਤ ਹੈ ਜਾਂ ਆਪਾਂ ਕਹਿੰਦੇ ਹਾਂ ਆਓ ਭਗਤ ਹੈ, ਉਹਦੇ ਵਿੱਚ ਮੀਟ ਜ਼ਰੂਰ ਬਣਾਇਆ ਜਾਵੇ ਤੇ ਵੀ ਅਸੀਂ ਇਹ ਨਹੀਂ ਚਾਹੁੰਦੇ, ਵੀ ਤੁਸੀਂ ਸਾਨੂੰ ਰਾਹ ਦੱਸੋ ਵੀ ਅਸੀਂ ਕਿਸ ਤਰੀਕੇ ਨਾਲ ਕਰੀਏ, ਕਿਵੇਂ ਉਹਨਾਂ ਨੂੰ ਇਹ ਚੀਜ਼ ਸਮਝਾਈਏ। ਤਾਂ ਬਾਬਾ ਜੀ ਨੇ ਕਿਹਾ, ਕਹਿੰਦੇ ਵੀ ਤੁਸੀਂ ਉਹਨਾਂ ਨੂੰ ਬਹਿ ਕੇ ਸਮਝਾਓ। ਉਹ ਕਹਿੰਦੇ ਬਾਬਾ ਜੀ ਅਸੀਂ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਪਰ ਉਹਨਾਂ ਨੇ ਮਨਾ ਕਰਤਾ। ਉਹ ਕਹਿੰਦੇ ਵੀ ਨਹੀਂ, ਵੀ ਸਾਨੂੰ ਵੀ ਇਹ ਸਾਡੀ ਸ਼ਰਤ ਪੱਕੀ ਹੈ ਵੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਪਰ ਸਾਨੂੰ ਸਾਡੀ ਬਰਾਤ ਦੀ ਸੇਵਾ ਆਓ ਭਗਤ ਵਧੀਆ ਚਾਹੀਦੀ ਆ। ਤਾਂ ਬਾਬਾ ਜੀ ਕਹਿੰਦੇ ਵੀ ਫਿਰ ਇੱਦਾਂ ਕਰੀਂ ਵੀ ਇੱਕ ਵਾਰੀ ਹੋਰ ਉਹਨਾਂ ਨੂੰ ਕੋਸ਼ਿਸ਼ ਕਰੀਂ ਤੇ ਜੇ ਉਹ ਫਿਰ ਵੀ ਨਹੀਂ ਸਮਝਦੇ, ਠੀਕ ਹੈ, ਤੇ ਫਿਰ ਕਹਿੰਦੇ ਉਸ ਤੋਂ ਬਾਅਦ ਇੱਦਾਂ ਕਰੀਂ ਵੀ sukhmani sahib ji ਦਾ ਨਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਇੱਕੋ ਚੌਂਕੜੇ ਦੇ ਵਿੱਚ ਦੋ ਵਾਰੀ ਕਰਨਾ ਹੈ, ਉੱਠਣਾ ਨਹੀਂ ਹੈ। ਕਹਿੰਦੇ ਇੱਕੋ ਚੌਂਕੜੇ 'ਚ ਦੋ ਵਾਰੀ ਪਾਠ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਵਿਧੀ ਦੱਸੀ ਉਹਨਾਂ ਨੇ। ਕਹਿੰਦੇ ਇੱਕ ਆਸਣ ਜਿਹੜਾ ਹੈਗਾ ਉਹ ਤੂੰ ਆਪਣੇ ਸਾਹਮਣੇ ਲਾ ਲੈਣਾ, ਠੀਕ ਹੈ, ਸੁੱਚੀ ਚਾਦਰ ਦਾ, ਜਿਹਤੇ ਤੂੰ ਇਹ ਭਾਵਨਾ ਬਣਾਉਣੀ ਹੈ ਵੀ ਗੁਰੂ ਸਾਹਿਬ ਜੀ ਸਾਹਮਣੇ ਵਿਰਾਜਮਾਨ ਨੇ। ਦੂਸਰੀ ਚਾਦਰ ਤੇ ਆਪ ਬੈਠਣਾ, ਠੀਕ ਹੈ। ਤਾਂ ਕਹਿੰਦੇ ਪੂਰੀ ਭਾਵਨਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਸ਼ਰਧਾ ਦੇ ਨਾਲ gurbani ਜਪਣੀ ਹੈ ਤੇ ਭਰੋਸਾ ਰੱਖ ਕੇ ਬਾਣੀ ਜਪਣੀ ਹੈ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਮੈਂ ਆਪਣਾ ਦੁੱਖ ਸਾਂਝਾ ਕਰ ਰਿਹਾ ਤੇ ਹੁਣ ਗੁਰੂ ਸਾਹਿਬ ਜੀ ਹੀ ਸਾਰੀ ਜਿਹੜੀ ਆ ਹੀਲਾ ਬਣਾਉਣਗੇ, ਉਹ ਆਪਣੇ ਆਪ ਹੀ ਜਿਹੜੇ ਕਾਰਜ ਨੇ ਇਹਨੂੰ ਪੂਰਾ ਕਰਵਾਉਣਗੇ, ਤਾਂ ਪੂਰਾ ਵਿਸ਼ਵਾਸ ਰੱਖਣਾ। ਤਾਂ ਉਹਨਾਂ ਨੇ ਆਖਿਆ ਠੀਕ ਹੈ। ਤਾਂ ਉਹਨਾਂ ਨੇ ਉਸ ਦਿਨ ਅੰਮ੍ਰਿਤ ਵੇਲੇ ਟਾਈਮ ਕੱਢਿਆ, ਅੰਮ੍ਰਿਤ ਵੇਲੇ ਉੱਠੇ, ਜਿਸ ਵਿਧੀ ਨਾਲ ਬਾਬਾ ਜੀ ਨੇ ਦੱਸਿਆ ਉਹਨਾਂ ਨੇ ਪਾਠ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ 10, 10:30 ਦਾ ਟਾਈਮ ਰੱਖ ਲਿਆ, ਉੱਧਰਲੇ ਟਾਈਮ ਦੇ ਹਿਸਾਬ ਨਾਲ ਹੀ, ਉੱਧਰਲੇ ਟਾਈਮ ਦੇ ਹਿਸਾਬ ਨਾਲ ਹੀ ਉਹਨਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਿਆ। ਤਾਂ ਕਹਿੰਦੇ ਵੀ ਚਲੋ ਕਹਿੰਦੇ ਵੀ ਅੱਜ ਆਪਾਂ ਇੱਕ ਵਾਰੀ ਫਿਰ ਗੱਲ ਕਰਕੇ ਦੇਖਦੇ ਹਾਂ ਵੀ ਹੁਣ ਆਪਾਂ ਨੂੰ ਬਾਬਾ ਜੀ ਨੇ ਪਾਠ ਦੱਸਿਆ ਸੀ, ਆਪਾਂ ਉਹ ਪਾਠ ਕੀਤਾ ਤੇ ਮੈਨੂੰ ਕਿਤੇ ਨਾ ਕਿਤੇ ਹੁਣ ਅੰਦਰੇ ਭਾਵਨਾ ਜਾਗੀ ਆ। ਉਹਨਾਂ ਦਾ ਕਹਿਣਾ ਸੀ ਆਪਦੇ ਪਰਿਵਾਰ ਨੂੰ ਵੀ ਭਾਵਨਾ ਜਾਗੀ ਆ ਵੀ ਆਪਣਾ ਅੱਜ ਜਿਹੜੇ ਕਾਰਜ ਆ ਨਾ ਹੋ ਜਾਊਗਾ, ਵੀ ਮੈਨੂੰ ਇੰਨੀ ਪੋਜ਼ਿਟਿਵ ਅੰਦਰੋਂ ਵਾਈਬ ਆ ਰਹੀ ਹੈ ਵੀ ਅੱਜ ਉਹ ਆਪਣੀ ਗੱਲ ਸਮਝਣਗੇ। ਤੇ ਦੇਖੋ ਕਿੰਨਾ ਵਿਸ਼ਵਾਸ ਬਣ ਜਾਂਦਾ ਹੈ gurbani ਜਪਣ ਦੇ ਨਾਲ, ਸਾਡਾ ਜਿਹੜਾ ਮਨੋਬਲ ਉਹ ਕਿੰਨਾ ਸਟਰੋਂਗ ਹੋ ਜਾਂਦਾ, ਕਿੰਨੀ ਸਾਡੀ ਸੋਚ ਪੋਜ਼ਿਟਿਵ ਹੋ ਜਾਂਦੀ ਹੈ। ਤੇ ਜਦੋਂ ਉਹਨਾਂ ਦੇ ਪਰਿਵਾਰ ਨੇ ਉਸ ਦਿਨ ਉਹ ਤੀਸਰੀ ਵਾਰ ਗੱਲ ਕਰ ਰਹੇ ਸੀ ਉਹਨਾਂ ਨਾਲ, ਤੇ ਜਿਹੜਾ ਲੜਕੇ ਦਾ ਪਿਓ ਸੀ ਨਾ, ਤੁਸੀਂ ਐਂ ਦੇਖੋ ਜਦੋਂ ਜਾ ਕੇ ਬੈਠੇ ਉਹਨਾਂ ਨੇ ਹਾਲੇ ਗੱਲ ਸ਼ੁਰੂ ਵੀ ਨਹੀਂ ਕੀਤੀ ਤੇ ਉਦੋਂ ਪਹਿਲਾਂ ਹੀ ਉਹ ਜਿਹੜਾ ਲੜਕੇ ਦਾ ਪਿਓ ਸੀ ਉਹਨੇ ਇਹ ਗੱਲ ਕਹੀ, ਕਹਿੰਦੇ ਮੈਨੂੰ ਪਤਾ ਹੈ ਵੀ ਭਾਜੀ ਤੁਸੀਂ ਕਿਉਂ ਆਏ ਹੋ, ਤੁਸੀਂ ਤੀਜੀ ਵਾਰ ਆਏ ਹੋ ਤੇ ਮੈਨੂੰ ਪਤਾ ਤੀਜੀ ਵਾਰ ਤੁਸੀਂ ਕਿਸ ਗੱਲ ਲਈ ਆਏ ਹੋ, ਤੁਸੀਂ ਉਹੀ ਗੱਲ ਕਰਨ ਆਏ ਹੋ ਜੋ ਪਹਿਲਾਂ ਤੁਸੀਂ ਦੋ ਵਾਰੀ ਕਰਨ ਆਏ ਸੀ। ਤੇ ਕਹਿੰਦੇ ਵੀ ਹੁਣ ਅਗਰ ਤੁਸੀਂ ਤੀਜੀ ਵਾਰ ਆਏ ਹੋ ਨਾ ਤਾਂ ਮੈਨੂੰ ਇਹ ਲੱਗਦਾ ਵੀ ਕੋਈ ਕਾਰਨ ਹੋਣਾ ਵੀ ਤੁਸੀਂ ਅਗਰ ਬਾਰ-ਬਾਰ ਜ਼ੋਰ ਪਾ ਰਹੇ ਹੋ ਇਸ ਚੀਜ਼ ਤੇ, ਤਾਂ ਫਿਰ ਠੀਕ ਹੈ। ਕਹਿੰਦੇ ਵੀ ਤੁਸੀਂ ਐਦਾਂ ਕਰੋ, ਜੇ ਤੁਸੀਂ ਵੈਸ਼ਨੂੰ ਖਾਣਾ ਚਾਹੁੰਦੇ ਹੋ, ਵੀ ਵੈਸ਼ਨੂੰ ਭੋਜਨ ਹੀ ਤਿਆਰ ਕਰਨਾ ਚਾਹੁੰਦੇ ਹੋ, ਤਾਂ ਫਿਰ ਸਾਡੇ ਵੱਲੋਂ ਪਰਮਿਸ਼ਨ ਹੈ, ਸਾਨੂੰ ਕੋਈ ਦਿੱਕਤ ਨਹੀਂ, ਤੁਸੀਂ ਫਿਰ ਉਦਾਂ ਹੀ ਕਰੋ ਜਿਵੇਂ ਤੁਹਾਡਾ ਮਨ ਬਣਦਾ ਹੈ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਕਰਾਂਗੇ। ਤਾਂ ਉਸ ਵੇਲੇ ਜਿਹੜਾ ਉਹ ਲੜਕੀ ਦਾ ਪਿਓ ਸੀ ਉਹਦੇ ਅੱਖਾਂ 'ਚ ਵੀ ਅੱਥਰੂ ਆਏ ਵੀ ਗੁਰੂ ਸਾਹਿਬ ਇੰਨੇ ਪ੍ਰਤੱਖ ਨੇ ਵੀ ਮੇਰੇ ਗੱਲ ਕਹਿਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਆਪ ਉੱਥੇ ਪਹੁੰਚ ਕੇ ਸਾਡਾ ਜਿਹੜਾ ਉਹ ਕਾਰਜ ਕਰਵਾ ਦਿੱਤਾ। ਗੁਰੂ ਸਾਹਿਬ ਜੀ ਨੇ ਹੀ ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਅਖਵਾ ਦਿੱਤਾ ਜੋ ਹਾਲੇ ਮੈਂ ਪੁੱਛਿਆ ਵੀ ਨਹੀਂ, ਉਹਦਾ ਜਵਾਬ ਉਹਨਾਂ ਨੇ ਪਹਿਲਾਂ ਹੀ ਦੇਤਾ। ਤਾਂ ਦੇਖੋ ਉਹਨਾਂ ਦੇ ਪਰਿਵਾਰ ਦੀ ਵੀ ਜਿਹੜੀ ਭਾਵਨਾ ਉਹ ਹੋਰ ਗੁਰੂ ਸਾਹਿਬ ਤੇ ਵੱਧ ਗਈ। ਤੇ ਫਿਰ ਉਹਨਾਂ ਨੇ ਇਹ ਸੋਚਿਆ ਵੀ ਚਾਹੇ ਜਿਸ ਤਰੀਕੇ ਨਾਲ ਮਰਜ਼ੀ ਹੋਵੇ, ਕਿਉਂਕਿ ਬਾਹਰਲੇ ਮੁਲਕਾਂ 'ਚ ਆਪਾਂ ਨੂੰ ਪਤਾ ਆਪਣੇ ਕੋਲ ਟਾਈਮ ਦੀ ਬਹੁਤ ਘਾਟ ਹੁੰਦੀ ਆ, ਤਾਂ ਉਹਨਾਂ ਦੇ ਪਰਿਵਾਰ ਨੇ ਇੱਕ ਗੱਲ ਤੈਅ ਕੀਤੀ ਵੀ ਜੇ ਆਪਣੇ ਕੋਲ ਟਾਈਮ ਦੀ ਵੀ ਘਾਟ ਆ ਨਾ, ਤਾਂ ਵੀ ਆਪਾਂ ਜਿਹੜਾ ਹੈਗਾ gurbani ਹਰ ਰੋਜ਼ ਜਪਾਂਗੇ। ਜੇ ਇੱਕ ਜਾਣਾ sukhmani sahib ਨਹੀਂ ਕਰ ਸਕਦਾ ਤਾਂ ਦੋ ਜਾਣੇ ਅੱਧਾ ਉਹ ਅੱਧਾ ਉਹ ਕਰਕੇ ਵੀ ਜਿਹੜਾ ਹੈਗਾ sukhmani sahib ਦਾ ਪਾਠ ਕਰਾਂਗੇ। ਤਾਂ ਦੇਖੋ ਜਦੋਂ ਆਪਾਂ gurbani ਨੂੰ ਜਪਦੇ ਹਾਂ, ਪੂਰਾ ਵਿਸ਼ਵਾਸ ਰੱਖਦੇ ਹਾਂ ਨਾ, ਤਾਂ ਗੁਰੂ ਸਾਹਿਬ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਜਿਹੜੀ ਰੱਖਿਆ ਵੀ ਕਰਦੇ ਨੇ ਤੇ ਸਾਡੇ ਕਾਰਜ ਵੀ ਸਵਾਰਦੇ ਨੇ। ਪਰ ਕਈ ਵਾਰੀ ਕਈ ਲੋਕ ਕਹਿ ਦਿੰਦੇ ਨੇ, ਜਿਵੇਂ ਕਈ ਵਾਰੀ ਮੈਂ ਵੀਡੀਓ ਸ਼ੇਅਰ ਕਰਦੀ ਹਾਂ, ਮੈਨੂੰ ਕਮੈਂਟ ਆ ਜਾਂਦਾ ਵੀ ਨਹੀਂ ਬਾਣੀ ਜਪਣ ਨਾਲ ਕੁਝ ਨਹੀਂ ਹੁੰਦਾ, ਜਾਂ ਅਸੀਂ ਇੰਨੇ ਸਾਲ ਹੋ ਗਏ, ਮਾਫ ਕਰਿਓ ਜੀ ਥੋੜਾ ਗਲਾ ਖਰਾਬ ਆ, ਜਾਂ ਇੰਨੇ ਸਾਲ ਹੋ ਗਏ ਤੇ ਸਾਡਾ ਜਿਹੜਾ ਕਾਰਜ ਹੈ ਇਹ ਹਲੇ ਨਹੀਂ ਹੋਇਆ। ਤਾਂ ਫਿਰ ਉਹਦੇ ਵਿੱਚ ਦੇਖੋ ਗੁਰੂ ਵੱਲੋਂ ਕੋਈ ਕਮੀ ਨਹੀਂ ਹੁੰਦੀ। ਗੁਰੂ ਸਾਹਿਬ ਤਾਂ ਚਾਹੇ ਕੋਈ ਚੰਗਾ, ਚਾਹੇ ਕੋਈ ਮਾੜਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਉਹ ਸਭ ਨੂੰ ਇੱਕ ਬਰਾਬਰ ਪਿਆਰ ਕਰਦੇ ਨੇ। ਪਰ ਕਮੀ ਕਿੱਥੇ ਹੋ ਜਾਂਦੀ ਹੈ? ਸਾਡੇ ਵਿਸ਼ਵਾਸ ਦੇ ਵਿੱਚ, ਸਾਡੇ ਸ਼ਰਧਾ ਦੇ ਵਿੱਚ, ਸਾਡੇ ਪ੍ਰੇਮ ਦੇ ਵਿੱਚ। ਜਦੋਂ ਅਸੀਂ ਗੁਰੂ ਸਾਹਿਬ ਜੀ ਨੂੰ ਮਤਲਬ ਕਿ ਯਾਦ ਤਾਂ ਕਰਦੇ ਹਾਂ, ਧਿਆਉਂਦੇ ਤਾਂ ਹਾਂ, ਪਰ ਵਿਸ਼ਵਾਸ ਨਹੀਂ ਬਣਾ ਪਾਉਂਦੇ, ਫਿਰ ਉਹਨਾਂ ਟਾਈਮ ਤਾਂ ਦੇਖੋ ਜੇ ਆਪਾਂ ਇੱਕ ਦਵਾਈ ਵੀ ਖਾਂਦੇ ਹਾਂ ਨਾ ਕਿਸੇ ਬਿਮਾਰੀ ਲਈ, ਜੇ ਆਪਾਂ ਨੂੰ ਇਹ ਯਕੀਨ ਨਹੀਂ ਵੀ ਇਹ ਦਵਾਈ ਖਾ ਕੇ ਅਸੀਂ ਠੀਕ ਹੋ ਜਾਵਾਂਗੇ, ਤਾਂ ਆਪਾਂ ਦਵਾਈ ਖਾ ਕੇ ਵੀ ਠੀਕ ਨਹੀਂ ਹੁੰਦੇ।
ਉਹ ਤੇ ਵੀ ਆਪਾਂ ਨੂੰ ਵਿਸ਼ਵਾਸ ਬਣਾਉਣਾ ਪੈਂਦਾ। ਤਾਂ ਆਪਾਂ ਤਾਂ ਗੱਲ ਹੀ ਅਕਾਲ ਪੁਰਖ ਦੀ ਕਰ ਰਹੇ ਹਾਂ, ਤਾਂ ਜੇ ਆਪਾਂ ਉਹਨਾਂ ਤੇ ਯਕੀਨ ਰੱਖਾਂਗੇ, ਵਿਸ਼ਵਾਸ ਰੱਖਾਂਗੇ, ਤਾਂ ਜੇ ਆਪਾਂ ਇਤਿਹਾਸ ਪੜ੍ਹਦੇ ਹਾਂ, ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਜਿਨ੍ਹਾਂ ਦੇ ਨਾਲ ਇਹ ਹੋਈਆਂ ਨੇ ਪ੍ਰਤੱਖ, ਤਾਂ ਉੱਥੋਂ ਪਤਾ ਚੱਲਦਾ ਵੀ ਵਿਸ਼ਵਾਸ ਹੀ ਉਹ ਕੜੀ ਹੈ ਜਿਹੜੀ ਸਾਨੂੰ ਗੁਰੂ ਦੇ ਨਾਲ ਜੋੜਦੀ ਹੈ। ਵਿਸ਼ਵਾਸ ਹੀ ਉਹ ਰਸਤਾ ਹੈ ਜਿਹੜਾ ਸਾਨੂੰ ਗੁਰੂ ਤੱਕ ਪਹੁੰਚਾਉਂਦਾ ਹੈ ਤੇ ਗੁਰੂ ਤੱਕ ਸਾਡੀ ਜਿਹੜੀ ਅਰਦਾਸ ਆ ਪਹੁੰਚਦੀ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।